ਲੋਕਾਂ ਦੇ ਪੱਖ ਦੇ ਵਿੱਚ ਬੜਾ ਇਤਿਹਾਸਕ ਦਿਨ ਮੰਨਿਆ ਜਾਊਗਾ ਕਿ ਪੰਜ ਬਿੱਲ ਪੰਜ ਦੇ ਪੰਜੇ ਬਿੱਲ ਜਿਹੜੇ ਨੇ ਉਹ ਸਰਬਸੰਮਤੀ ਨਾਲ ਪਾਸ ਹੋ ਗਏ। VOTING ਨਹੀਂ ਹੋਈ ਕਿਸੇ ਨੇ ਨਾਂ ਵੀ ਨਹੀਂ ਕਿਹਾ। ਤਾਂ ਸਰਬਸੰਮਤੀ ਨਾਲ ਬਿੱਲ ਪਾਸ ਹੋਏ ਨੇ। ਉਹਦੇ 'ਚ ਬਾਕੀ ਦਾ ਤੁਹਾਨੂੰ ਪਤਾ ਹੀ ਹੈ ਤੁਸੀਂ ਕਵਰੇਜ ਕਰਤੀ ਹੋਣੀ। ਇੱਕ ਇਤਿਹਾਸਿਕ ਜਿਹੜਾ ਬਿੱਲ ਐ ਬੈਲ ਗੱਡੀਆਂ ਦੀ ਬਲਦਾਂ ਦੀ ਦੌੜ ਵਾਲਾ ਉਹ ਬਿੱਲ ਪਾਸ ਹੋਇਆ ਔਰ ਡਿਬੇਟ ਤੁਸੀਂ ਸੁਣੀ ਹੋਣੀ ਤੁਹਾਡੇ ਕੈਮਰਾ ਰਹੇ ਕੱਲ ਨੂੰ ਛਪੂਗਾ ਵੀ ਕਿ ਅਸੀਂ ਪੁੱਤਾ ਵਾਂਗੂ ਪਾਲਦੇ ਆ ਉਹਨਾਂ ਬਲਦਾਂ ਤੇ क्रੂਲਟੀ ਨਹੀਂ ਹੈਗੀ ਕੋਈ ਅਸੀਂ ਹੱਤਿਆਚਾਰ ਨਹੀਂ ਕਰਦੇ ਅਸੀਂ ਚਾਹ ਅੰਦਰਾ ਨਗੌਰ ਤੋਂ ਲਿਆ ਕੇ ਪਾਉਨੇ ਉਹਨਾਂ ਦੇ ਅਸੀਂ ਸਾਡੇ ਮੰਡੀਆਂ ਲੱਗਦੀਆਂ ਨੇ ਰੰਗ-ਬਰੰਗੀਆਂ ਨੱਥਾਂ ਦੀਆਂ ਸੋ ਜਿਹੜੀ ਬਲਦਾਂ ਦੀ ਦੌੜ ਤੇ ਪਾਬੰਦੀ ਲੱਗੀ ਹੋਈ ਸੀ ਪੰਜਾਬ ਨੇ ਅੱਜ ਉਹ ਖੋਲਤੀ ਖੇਲਾ ਰਾਏਪੁਰ ਤਾਂ ਘਰ ਸਾਡਾ ਮੀਨੀ 올림픽 ਹੈ ਹੋਰ ਪਿੰਡਾਂ ਦੇ ਵਿੱਚ ਵੀ ਬਲਦਾਂ ਦੀਆਂ ਦੌੜਾਂ ਹੁੰਦੀਆਂ ਨੇ ਬੜੇ ਬਲਦਾਂ ਦੇ ਸ਼ੌਕੀਨ ਬੈਠੇ ਆ ਸਾਡਾ ਬਹੁਤ ਪੁਰਾਣਾ ਨਾਤਾ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਵੀ ਬਲਦਾਂ ਦੀ ਜੋੜੀ ਨਾਲ ਹੀ ਜੋੜਿਆ ਜਾ ਸਕਦਾ ਹੈ ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਬ ਖੇਤੀ ਹੀ ਕੀਤੀ ਹੈ ਬਲਦਨ ਸੋ ਸਾਡੇ ਪੁਰਾਣੇ ਸਾਡਾ ਉਹਨਾਂ ਪਾਸ ਹਸਲ ਵੱਢਣ ਵੇਲੇ ਵੀ ਜਨੌਰਾਂ ਵਾਸਤੇ ਥੋੜਾ ਜਿਹਾ ਛੱਡ ਦਿੰਦੇ ਆ ਵੀ ਇੰਨਾ ਕੁ ਜਨੌਰਾਂ ਦਾ ਹਿੱਸਾ ਜਨੌਰ ਮੀਨਸ ਪੰਛੀ जानवर जर बेजुबान ਉਹ ਖਾ ਲੈਣਗੇ ਸੋ ਸਰਬੱਤ ਦਾ ਭਲਾ ਮੰਗਣ ਵਾਲੇ ਲੋਕਾਂ ਤੇ ਬੜਾ ਵਧੀਆ ਫੈਸਲਾ ਹੋਇਆ ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦੇਣਾ ਕਿ ਫੈਸਲਾ ਹੋ ਗਿਆ ਬਸ ਹੁਣ ਪੰਜਾਬ ਜਿਹੜਾ ਉਹ ਹੱਸਦਾ ਖੇਡਦਾ ਇੱਕ ਦੂਜੇ ਦੀਆਂ ਕਬੱਡੀਆਂ ਇੱਕ ਦੂਜੇ ਦੇ ਭੰਗੜੇ ਦੇਖਦਾ ਦਿਖਾਉਂਦਾ ਪੰਜਾਬ ਹੋਵੇ ਰੰਗਲਾ ਪੰਜਾਬ ਮਨੂੰ ਸਿੰਘ ਸਾਹਿਬ ਨੂੰ ਪਟਿਆ ਦੋ ਬੰਦੀਆਂ ਖلاف ਐਫ ਆਈ ਆਰ ਦਰਜ ਹੋਈ ਹੈ ਜਿਹੜੀ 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 ਮਨਜਿੰਦਰ ਸਿਰਸਾ ਜਿਹੜੇ ਨੇ ਉਹਨਾਂ ਨੇ ਵੀ ਇੱਕ ਐਟ ਇਨਫੋਰਮੇਸ਼ਨ ਦਾ ਨੋਟਿਸ ਦਿੱਤਾ ਇਦਾਂ ਹੀ ਕਰਨਗੇ ਦੋ ਮੰਤੇ ਪਤਾ ਹੈ ਸਰ ਅਰੈਸਟ ਅਰੈਸਟ ਐਫ ਆਈ ਆਰ ਦੋ ਜਿਹੜਾ ਸੱਚ ਬੋਲੂਗਾ ਇਸ ਦੇਸ਼ ਚ ਉਹਦੇ ਐਫ ਆਈ ਆਰ ਹੋਊਗੀ ਕੇਜਰੀ ਵਾਲਾ 8 ਮਹੀਨੇ ਜੇਲ੍ਹ ਚ ਲਾ ਕੇ ਆਇਆ ਕੀ ਕਸੂਰ ਹੈ ਵੀ ਉਹਦਾ ਮਨੀਸ਼ ਸੋਧਿਆ ਜੇਲ੍ਹ ਚ ਰਹਿ ਕੇ ਆ ਸੰਜੇ ਸਿੰਘ ਰਹਿ ਕੇ ਆ ਸਤਿੰਦਰ ਜੈਨ ਰਹਿ ਕੇ ਆ ਕੀ ਕਸੂਰ ਹੈ ਬਈ ਸਿਰਫ ਇਹ ਕਸੂਰ ਹੈ ਕਿ ਤੁਸੀਂ ਰਾਜਨੀਤੀ ਦੇ ਵਿੱਚ ਸਾਡੇ ਕੰਮਾਂ ਜੜਕਾ ਕਿਉਂ ਬਣ ਰਹੇ ਹੋ ਆ ਕਾਰਨ ਐਫ ਆਈ ਆਰਾਂ ਹੋਣਗੀਆਂ ਹਜੇ ਗ੍ਰਿਫਤਾਰੀਆਂ ਵੀ ਹੋਣਗੀਆਂ ਜੇਲ੍ਹਾਂ ਚ ਵੀ ਜਾਵਾਂਗੇ ਕੋਈ ਚੱਕਰ ਨਹੀਂ ਦਰਦੀ ਪਾਲਣ ਸਾਡਾ ਪਾਲਣ ਸਭ ਤੋਂ ਵੱਧ ਸੱਚਤਾ ਸੀ ਉਹ ਬੋਲ ਰਹੇ ਅਸ ਵਕਤ ਮੋਦੀ ਸਾਹਿਬ ਦੇ ਖਿਲਾਫ ਕੌਣ ਬੋਲ ਰਿਹਾ ਮੈਂ ਤਾਂ ਕਾਲੀ ਬੋਲ ਕੇ ਟਾ ਮੈਂ ਰਾਜੀ ਬੋਲ ਕੇ ਟੇ ਹਾਂ ਵੀ ਮਹਾਰਾ ਜਿੱਥੇ 140 ਕਰੋੜ ਬੰਦਾ ਰਹਿੰਦਾ ਹੈ ਉੱਥੇ ਸਮੱਸਿਆਵਾਂ 'ਚ ਹੱਲ ਕਰੋ ਮਾਨ ਸਾਹਿਬ ਜੀ ਇਹ ਅਰੈਸਟ ਤੱਕ ਦੀ ਨੋਮਤ ਆਉਂਦੀ ਹੈ ਤੇ ਤੁਹਾਡੇ ਮਿਲਦੇ ਨਹੀਂ ਜਾਂ ਕੰਮ ਕਰਨੀ ਤੁਹਾਡੇ ਨਹੀਂ ਸਿਰਫ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਮੈਂ ਅਰੈਸਟ ਕਿਵੇਂ ਰੁਕਸਤ ਨਹੀਂ ਨਹੀਂ ਜਿਹੜਾ ਅਰੇਡੀ ਲੜਾਂਗੇ ਕਾਨੂੰਨ 'ਚ ਅਸੀਂ ਕੋਰਟ ਜਾਵਾਂਗੇ ਕਾਨੂੰਨ ਹੈ ਕੋਈ ਨਾ ਕੋਈ ਕਾਨੂੰਨ ਤਾਂ ਸਾਡੇ ਹੱਕ 'ਚ ਹੋਊਗਾ ਨਾ ਹਾਂ ਸਾਰਾ ਇਹਨਾਂ ਨੇ ਹੀ ਠੇਕਾ ਥੋੜੀ ਲੈ ਲਿਆ ਆ ਕੇ ਕੇਜਰੀਵਾਲ ਸਾਹਿਬ ਵੀ ਤਾਂ ਬਾਹਰ ਆਏ ਮਨੀਸ਼ ਸੋਧਿਆ ਜੀ ਨੂੰ ਵੀ ਜਵਾਬਤ ਮਿਲੀ ਕਿਤੇ ਕਾਨੂੰਨ ਤਾਂ ਹੈ ਨਾ ਰੱਬ ਤਾਂ ਹੈ ਕਿਤੇ ਕੀ ਮੈਨੂੰ ਮੈਨੂੰ ਫੌਰਨ ਮੈਨੂੰ ਮੈਨੂੰ ਫੌਰਨ ਪਾਲਿਸੀ ਬਾਰੇ ਪੁੱਛਣ ਦਾ ਹੱਕ ਨਹੀਂ ਕਿ ਤੁਸੀਂ ਕੀ ਕਰਨ ਜਾਣੇ ਹੋ ਜੀ ਉੱਥੇ ਕੀ ਕਰਕੇ ਆਏ ਹੋ ਜੀ ਦੱਸੋ ਸਾਨੂੰ ਹੱਕ ਨਹੀਂ ਮੈਂ ਫੋਰਨ ਪੋਲਿਸੀ ਬਾਰੇ ਪੁੱਛਿਆ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ ਉੱਥੇ ਨਾਨੀ ਦਾ ਬਿਜ਼ਨਸ ਕਿਉਂ ਸ਼ੁਰੂ ਹੋ ਜਾਂਦਾ ਹੈ ਇਹਦਾ ਮਤਲਬ ਤੁਹਾਨੂੰ ਉਹ ਲੈ ਕੇ ਜਾਂਦਾ ਹੈ ਠੀਕ ਹੈ ਇਹ ਗੱਲ ਕਿਉਂ ਨਹੀਂ ਮੰਨਦੇ ਤੁਸੀਂ ਕਿ ਤੁਸੀਂ ਬਿਜ਼ਨਸ ਕਰਾਉਣ ਜਾਂਦੇ ਹੋ ਕਿਸੇ ਨੂੰ ਇਹ ਸਾਨੂੰ ਹੱਕ ਨਹੀਂ ਹੈਗਾ ਅਸੀਂ ਪੁੱਛਾਂਗੇ ਮੈਂ ਤਾਂ ਫਿਊਚਰ 'ਚ ਵੀ ਪੁੱਛੂੰਗਾ ਕੀ ਗੱਲ ਪ੍ਰਧਾਨ ਮੰਤਰੀ ਨੂੰ ਅਸੀਂ ਪੁੱਛ ਨਹੀਂ ਸਕਦੇ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ ਕੀ ਉਹਨਾਂ ਨਾਲ ਸਮਝੌਤਾ ਹੋਇਆ ਜਦੋਂ ਪਾਕਿਸਤਾਨ ਨਾਲ ਸਬੰਧ ਖਰਾਬ ਹੋਏ ਇੱਕ ਵੀ ਮੁਲਕ ਆਪਣੇ ਨਾਲ ਖੜਾ ਨਹੀਂ ਖੜਾ ਪਰ ਧਰਤੀ ਦੇ ਚਾਰ ਗੇੜੇ ਦੇਗੇ ਮੋਦੀ ਸਾਹਿਬ ਮੈਗਨੇਸ਼ੀਆ ਟਕਲੇਸ਼ੀਆ ਪਤਾ ਨਹੀਂ ਕਿਹੜੇ ਕਿਹੜੇ ਮੁਲਕ ਨੇ ਸੰਤ ਨਾਂ ਹੀ ਨਹੀਂ ਆਉਂਦੇ ਉਹਨਾਂ ਦੇ ਉੱਥੇ ਜਾ ਵੜਦੇ ਭਾਈ 140 ਕਰੋੜ ਤਾਂ ਸਾਡੇ ਕੋਲੇ ਰਹਿੰਦਾ ਓਨਾਂ ਨਾਲ ਹੀ ਗੱਲ ਕਰ ਲੋ ਉਹਨਾਂ ਦੀਆਂ ਸਮੱਸਿਆਵਾਂ ਹੀ ਹੱਲ ਕਰ ਦੋ ਪੰਜਾਬ ਤੇ ਹਰਿਆਣੇ ਦਾ ਪਾਣੀ ਦਾ ਝਗੜਾ ਤੁਹਾਨੂੰ ਵੇਚ ਨਹੀਂ ਸਕਦੇ ਯੂਕਰੇਨ ਦੀ ਜੰਗ ਕਹਿੰਦੇ ਬੰਦ ਕਰਾ ਲਾਂਗੇ ਅਸੀਂ ਕਮਿਸ਼ਨ ਕੇ ਦੇਖ ਅੱਛਾ ਗੈਂਗਸਟਰ ਨਾ ਕਿਉਂ ਸੰਭਰੇ ਅਜ ਤਾਂ 12 ਸਾਲ ਪੁਰਾਣੀ ਆ ਗੈਂਗਸਟਰ ਕਿਨੇ ਰੱਖੇ ਹੋਏ ਨੇ ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਮਰਮਤੀ ਜਿਹੜੀ ਯੇਲ ਚ ਕੌਣ ਬੈਠਾ ਹੈ ਜੀ ਜਿੰਨਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ ਤੜੀ ਪਾਰ ਕਾਨੂੰਨ ਹੈ ਗੁਜਰਾਤ ਚ ਉਹ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ ਫੇਰ ਸਾਨੂੰ ਸਭ ਪੁੱਛਦੇ ਸਾਨੂੰ ਸਾਬਰਬਤੀ ਜੇਹਲ ਵਾਲਾ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਬਾਰੇ ਕਹਿੰਦੇ ਲਿਆਓਗੇ ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ ਲਿਆਵਾਂਗੇ ਕਾਨੂੰਨ ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ ਪਰ ਪਾਲਦਾ ਕੌਣ ਹੈ ਉਹਨਾਂ ਨੂੰ ਸਵਾਲ ਤਾਂ ਤੁਹਾਡਾ ਇਹ ਸੀਗਾ ਅਸੀਂ ਲਿਆਵਾਂਗੇ ਜਿੱਥੇ ਪੰਜਾਬ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਨੂੰ ਚਾਹੇ ਕੋਈ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਆਰਾਜਕਤਾ ਫਲਾਉਣ ਦੀ ਕੋਸ਼ਿਸ਼ ਕਰੂਗਾ ਰਹਿਮ ਨਹੀਂ ਕੀਤਾ ਜਾਊਗਾ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਕਰਨਗੇ